ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੀ ਦਾਤੇ, ਮੇਰਾ ਗੁਣ ਅਗੁਣਾ ਵਿਚਾਰ ਕੋਈ। ਮਾਟੀ ਕਾ ਕਿਆ ਧੁਪੈ ਸੁਆਮੀ, ਮਾਨਸ ਕੀ ਗਤ ਏਹੀ। ਦੁਖ ਭੰਜਨੀ ਸਾਹਿਬ ਗਉੜੀ ਮਹਲਾ ਪੰਜਵਾਂ ਮਾਝ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀ ਆਈ, ਪੂਰਨ ਸਤਿਗੁਰ ਗਿਆਨ। ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ, ਸੋਈ ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਾਈ, ਰਸਨਾ ਹਰ ਗੁਣ ਗਾਉ। ਸੇਵਾ ਸੁਰਤ ਨ ਜਾਣੀਆ, ਨਾ ਜਾਪੈ ਆਰਾਧੁ। ਓ ਤੇਰੀ ਜਗ ਜੀਵਨਾ, ਮੇਰੇ ਠਾਕੁਰ ਅਗਮ ਅਗਾਧ। ਹੈ ਕਿਰਪਾਲ ਗੁਸਾਈਆਂ, ਨੱਠੈ ਸੋ ਸੰਤਾਪ। ਤੱਤੀ ਵਾਵ ਨ ਲੱਗਈ, ਸਤਿਗੁਰ ਰਖੇ ਆਪ। ਗੁਰ ਨਾਰਾਇਣ ਦੇਵ ਗੁਰ, ਗੁਰ ਸੱਚਾ ਸਿਰਜਣਹਾਰੇ। ਗੁਰ ਤੁਠੈ ਸਭ ਕਿਛ ਪਾਇਆ, ਜਨ ਨਾਨਕ ਸਭ ਬਲਹਾਰ। ਗੁਰ ਤੁਠੈ ਸਭ ਕਿਛ ਪਾਇਆ, ਜਨ ਨਾਨਕ ਸਭ ਬਲਹਾਰ। ਗਉੜੀ ਮਹਲਾ ਪੰਜਵਾਂ। ਸੂਕੇ ਹਰੇ ਕੀਏ ਖਿਨ ਮਾਹੈ, ਅੰਮ੍ਰਿਤ ਦ੍ਰਿਸ਼ਟ ਸੰਤ ਜੀਵਾਈ। ਕਾਟੇ ਕਟ ਪੂਰੇ ਗੁਰਦੇਵਾ, ਸੇਵਕ ਦੀਨੀ ਆਪਣੀ ਸੇਵਾ। ਰਹਾਉ। ਮਿਟ ਗਈ ਚਿੰਤਾ ਆਪਣੀ ਮਨ ਆਸਾ, ਕਰੀ ਦਇਆ ਸਤਿਗੁਰ ਗੁਣ ਤਾਸਾ। ਦੁਖ ਨਾਠੇ ਸੁਖ ਆਇ ਸਮਾਈ, ਢੀਲ ਨ ਪਰੀ ਜਾ ਗੁਰ ਫਰਮਾਈ। ਇਛ ਪੁਨੀ ਪੂਰੇ ਗੁਰ ਮਿਲੇ, ਨਾਨਕ ਤੇ ਜਨ ਸਫਲ ਫਲੇ। ਗਉੜੀ ਮਹੱਲਾ ਪੰਜਵਾਂ। ਤਾਪ ਗਏ ਪਾਈ ਪ੍ਰਸਾਂਤ, ਸੀਤਲ ਪੈ ਕੀਨੀ ਪ੍ਰਦਾਤ। ਪ੍ਰਭ ਕਿਰਪਾ ਤੇ ਭੈ ਸੁਹੇਲੇ, ਜਨਮ ਜਨਮ ਕੇ ਵਿਛਰੇ ਮੇਲੇ। ਰਹਾਉ। ਸਿਮਰਤਾ ਸਿਮਰਤਾ ਪ੍ਰਭ ਕਾ ਨਾਉ, ਸਗਲ ਰੋਗ ਕਾ ਬਿਨਸੈ ਥਾਉ। ਸਹਿ ਸੁਭਾਇ ਬੋਲੇ ਹਰ ਬਾਣੀ, ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ। ਦੂਖ ਦਰਦ ਜਮ ਨੇੜ ਨ ਆਵੈ, ਕਉ ਨਾਨਕ ਜੋ ਹਰ ਗੁਣ ਗਵਾਈ।
ਗਉੜੀ ਮਹਲਾ ਪੰਜਵਾ। ਜਿ ਸਿਮਰਤਾ ਦੂਖ ਸਭ ਜਾਈ, ਨਾਮ ਰਤਨ ਵਸੀ ਮਨ ਆਈ। ਜ ਮਨ ਮੇਰੇ ਗੋਵਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ। ਰਹਾਉ। ਏਕ ਬਿਨ ਨਾਹੀ ਦੂਜਾ ਕੋਈ, ਜਾ ਕੇ ਦ੍ਰਿਸ਼ਟ ਸਦਾ ਸੁਖ ਹੋਈ। ਸਾਜਨ ਮੀ ਸਖਾ ਕਰ ਏਕ, ਹਰ ਹਰ ਅੱਖਰ ਮਨ ਮੇ ਲੀਖ। ਰਵ ਰਿਆ ਸਰਬਤ ਸੁਆਮੀ, ਗੁਣ ਗਾਵੈ ਨਾਨਕ ਅੰਤਰ ਜਾਮੀ। ਗਉੜੀ ਮਹੱਲਾ ਪੰਜਵਾ। ਕੋਟ ਬਿਗਨ ਹਿਰੈ ਖਿਨ ਮਾਹੈ, ਹਰ ਹਰ ਕਥਾ ਸਾਧ ਸੰਗ ਸੁਨੋਈ। ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸੀ, ਜਪ ਹਰ ਚਰਨ ਮਿਟੀ ਖੁਦਤਾਸੀ। ਰਹਾਉ। ਸਰਬ ਕਲਿਆਣ ਸੁਖ ਸਹਿਜ ਨਿਧਾਨ, ਜਾ ਕੈ ਹਿਰਦੈ ਵਸੇ ਭਗਵਾਨ। ਔਖਦ ਮੰਤਰ ਤੰਤ ਸਾਰ, ਕਰਨੇ ਹਾਰ ਦੇ ਮੈਂ ਧਾਰ। ਤਜ ਸਭ ਪਰਮ ਪੁਜਿਓ ਪਰ ਪਾਰ ਬ੍ਰਹਮ, ਕਉ ਨਾਨਕ ਟਲ ਇਹੂ ਧਰਮ। ਗਉੜੀ ਮਹੱਲਾ ਪੰਜਵਾ। ਸਾਂਤ ਪਈ ਗੁਰ ਗੋਬਿੰਦ ਪਾਈ, ਤਉ ਪਾ ਬਿਨਸੇ ਮੇਰੇ ਪਾਈ। ਰਹਾਉ। ਰਾਮ ਨਾਮ ਨਿਤ ਰਸਨ ਵਖਾਨ, ਬਿਨਸੇ ਰੋਗ ਭੈ ਕਲਿਆਣ ਆਇ। ਪਾਰ ਬ੍ਰਹਮ ਗੁਣ ਅਗਮ ਵਿਚਾਰੂ, ਸਾਧੂ ਸੰਗ ਮਹਿ ਨਿਸਤਾਰੀ। ਨਿਰਮਲ ਗੁਣ ਗਾਵ ਨਿਤ ਨੀਤ, ਗਈ ਬਿਆਦ ਵਰੇ ਜਨ ਮੀਤ। ਮਨ ਬਚ ਕਰਮ ਪ੍ਰਾਪਨਾ ਧਿਆਈ, ਨਾਨਕ ਦਾਸ ਤੇਰੀ ਸਰਣਾਈ। ਗਉੜੀ ਮਹੱਲਾ ਪੰਜਵਾ। ਨੇਤਰੇ ਪ੍ਰਗਾਸ ਕੀਆ ਗੁਰ ਦੀਵਾ, ਪਰਮ ਗਏ ਪੂਰਨ ਭਈ ਸੇਵਾ। ਰਹਾਉ। ਸੀਤਲਾ ਤੇ ਰਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਨਾਨਕ ਨਾਮ ਜਪੈ ਸੋ ਜੀਵੈ, ਸਾਧ ਸੰਗ ਹਰ ਅੰਮ੍ਰਿਤ ਪੀਵੈ। ਗਉੜੀ ਮਹੱਲਾ ਪੰਜਵਾ। ਥਿਰ ਕਰ ਬੈਸੋ ਹਰ ਜਨ ਪਿਆਰੀ, ਸਤਿਗੁਰ ਤੁਮਰੇ ਕਾਜ ਸਵਾਰੀ। ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੀ, ਜਨ ਕੀ ਪੈਜ ਰਖੀ ਕਰਤਾਰੀ। ਬਾਦਸ਼ਾਹ ਸ਼ਾਹ ਸਵਸ ਕਰ ਦੀਨੇ, ਅੰਮ੍ਰਿਤ ਨਾਮ ਮਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗ ਮਿਲ ਕੀਨੋ ਦਾਨ। ਸਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਗਉੜੀ ਮਹੱਲਾ ਪੰਜਵਾ। ਰਾਖ ਪਿਤਾ ਭਰਾ ਮੇਰੀ, ਮੋਇ ਨਿਰਗੁਣ ਸਗੁਣ ਤੇਰੀ। ਰਹਾਉ। ਪੰਜ ਵਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ। ਖੇਦ ਕਰੀ ਅਰ ਬਹੁ ਸਤਾਵੈ, ਆਇਓ ਸਰਨ ਤੁਹਾਰੀ। ਕਰ ਕਰ ਹਰਿ ਅਨਕ ਬਹੁ ਭਾਂਤੀ, ਛੋਡੇ ਕਤਹੁ ਨਾਹੀ। ਏਕ ਬਾਤ ਸੁਨਤਾ ਕੀ ਓਟ, ਸਾਧ ਸੰਗ ਮਿਟ ਜਾਹੀ।
ਕਰ ਕਿਰਪਾ ਸੰਤ ਮਿਲੇ ਮੋਹਿ, ਤਿਨ ਤੇ ਧੀਰਜ ਪਾਇਆ। ਸੰਤੀ ਮੰਤ ਦਿਓ ਮੋਹਿ ਨਿਰਭਉ, ਗੁਰ ਕਾ ਸ਼ਬਦ ਕਮਾਇਆ। ਜੀਤ ਲੈ ਓਏ ਮਹਾ ਬਿਖਾਦੀ ਸਹਿ ਸੁਹੇਲੀ ਬਾਣੀ। ਕਉ ਨਾਨਕ ਮਨ ਪਿਆ ਪ੍ਰਗਾਸਾ, ਪਾਇਆ ਪਾ ਨਿਰਬਾਣੀ। ਬਿਲਾਵਲ ਮਹੱਲਾ ਪੰਜਵਾ। ਸਰਬ ਕਲਿਆਣ ਕੀਏ ਗੁਰਦੇਵ, ਸੇਵਕ ਆਪਣੀ ਲਾਇਓ ਸੇਵ। ਬਿਗਨ ਲਾਗੇ ਜਪ ਲਖ ਭੇਵ, ਧਨ ਪੁਨੀਤ ਪਈ ਗੁਣ ਗਾਏ। ਦੁਰਤ ਗਿਆ ਹਰ ਨਾਮ ਧਿਆਏ ਰਹਾਉ। ਸਭਨੀ ਥਾਈ ਰਵਿਆ ਆਪ, ਆ ਜੁਗਾ ਜਾ ਕਾ ਵਡ ਪ੍ਰਤਾਪ। ਗੁਰ ਪ੍ਰਸਾਦ ਨ ਹੋਇ ਸੰਤਾਪ, ਗੁਰ ਕੀ ਚਰਨ ਲਗੇ ਮਨ ਮੀਠੇ। ਨਿਰਵਿਘਨ ਹੋਇ ਸਭ ਥਾਈ ਉਠੀ, ਸਾ ਸੁਖ ਪਾਇ ਸਤਿਗੁਰ ਤੂਠੀ। ਪਾਰ ਬ੍ਰਹਮ ਪ੍ਰਾਪੈ ਰਖਵਾਲੈ, ਜਿੱਥੈ ਕਿਥੈ ਦਿਸੇ ਨਾਲੇ। ਨਾਨਕ ਦਾਸ ਖਸਮ ਪ੍ਰਤਪਾਲੀ। ਬਿਲਾਵਲ ਮਹੱਲਾ ਪੰਜਵਾ। ਚਰਨ ਕਮਲ ਪ੍ਰਭ ਹਿਰਦੇ ਧਿਆਈ, ਦੋ ਗਈ ਸਗਲੇ ਸੁਖ ਪਾਈ। ਗੁਰ ਦੁਖ ਕਾਟਿਆ ਦੀਨੋ ਦਾਨ, ਸਫਲ ਜਮਨ ਜੀਵਨ ਪਰਵਾਨ ਰਹਾਉ। ਆਕਥ ਕਥਾ ਅੰਮ੍ਰਿਤ ਪ੍ਰਵਾਣੀ, ਕਉ ਨਾਨਕ ਜਪ ਜੀਵ ਗਿਆਨੀ। ਬਿਲਾਵਲ ਮਹੱਲਾ ਪੰਜਵਾ। ਸਾਂਤ ਪਾਈ ਗੁਰ ਸਤਿਗੁਰ ਪੂਰੀ, ਸੁਖ ਉਪਜੀ ਬਾਜੀ ਅਨਹਦ ਤੂਰੀ ਰਹਾਉ। ਤਾਪ ਪਾਪ ਸੰਤਾਪ ਨਾਸੀ, ਹਰ ਸਿਮਰਤ ਕਿਲਵਿਖ ਸਭ ਨਾਸੀ। ਅਨੰਦ ਕਰਾ ਮਿਲ ਸੁੰਦਰ ਨਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ। ਬਿਲਾਵਲ ਮਹੱਲਾ ਪੰਜਵਾ। ਸਗਲ ਆਨੰਦ ਕੀਆ ਪਰਮੇਸ਼ਰੀ, ਆਪਣਾ ਬਿਰਦ ਸਮਾਰਿਆ। ਸਾਜਨਾ ਹੋਏ ਕਿਰਪਾਲਾ, ਵਿਸੀਸਾ ਪਰਿਵਾਰਿਆ। ਕਾਰਜ ਸਤਿਗੁਰ ਆਪ ਸਵਾਰਿਆ। ਵੱਡੀ ਆਜਾ ਹਰ ਗੋਬਿੰਦ ਕੀ, ਸੂਖ ਮੰਗਲ ਕਲਿਆਣ ਵਿਚਾਰਿਆ ਰਹਾਉ। ਪੰਤਰੰਤਰ ਪਾਵਨ ਹਰਿਆ ਹੋਏ, ਸਗਲੇ ਜੀ ਸਦਾਰਿਆ। ਮਨ ਇੱਛੇ ਨਾਨਕ ਫਲ ਪਾਈ, ਪੂਰਨ ਇੱਛ ਪੁਜਾਰਿਆ। ਬਿਲਾਵਲ ਮਹੱਲਾ ਪੰਜਵਾ। ਰੋਗ ਗਿਆ ਪ੍ਰ ਆਪ ਗਵਾਇਆ, ਨੀਂਦ ਪਈ ਸੋ ਸਹਿਜ ਕਰਿ ਆਇਆ ਰਹਾਉ। ਰਜ ਰਜ ਭੋਜਨ ਖਾਉ ਮੇਰੇ ਭਾਈ, ਅੰਮ੍ਰਿਤ ਨਾਮ ਹਿਰਦੈ ਮਾਹਿ ਧਿਆਈ। ਨਾਨਕ ਗੁਰ ਪੂਰੇ ਸਰਣਾਈ, ਜਿਨ ਆਪਣੇ ਨਾਮ ਕੀ ਪੈਜ ਰਖਾਈ। ਬਿਲਾਵਲ ਮਹੱਲਾ ਪੰਜਵਾ। ਤਾਪ ਸੰਤਾਪ ਸਗਲੇ ਗਏ ਬਿਨਸੇਤੀ ਰੋਗ, ਪਾਰ ਬ੍ਰਹਮ ਤੂੰ ਬਖਸ਼ਿਆ ਸੰਤਨ ਰਸ ਭੋਗੈ ਰਹਾਉ। ਸਰਬ ਸੁਖਾ ਤੇਰੀ ਮੰਡਲੀ, ਤੇਰਾ ਮਨ ਤਨ ਰੋਗੈ। ਗੁਣ ਗਾਓ ਨਿਤ RAM ਕੀ, ਇਹ ਔਖਦ ਜੋਗ।
ਆਇ ਬਸੋ ਕਾ ਦੇਸ ਮੈਂ ਇਹੀ ਭਲੀ ਸੰਜੋਗ। ਨਾਨਕ ਪ੍ਰਭ ਪ੍ਰਸੰਨ ਭੈ ਲਹਿ ਗਏ ਬਿਯੋਗ। ਬਿਲਾਵਲ ਮਹੱਲਾ ਪੰਜਵਾ। ਬੰਧਨ ਕਾਟਿਆ ਪ੍ਰਭ ਹੁਆ ਕਿਰਪਾਲ। ਦੀਨ ਦਿਆਲ ਪ੍ਰਭ ਪਾਰ ਬ੍ਰਹਮ ਤਾ ਕੀ ਨਦਰ ਨਿਹਾਲ। ਗੁਰ ਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ। ਮਨ ਤਨ ਸੀਤਲ ਸੁਖੀ ਭਇਆ ਪ੍ਰਭ ਧਿਆਵਨ ਜੋਗ ਰਹਾਉ। ਔਖਦ ਹਰ ਕਾ ਨਾਮ ਹੈ ਜਿਤ ਰੋਗ ਨ ਵਿਆਪੈ। ਸਾਧ ਸੰਗ ਮਨ ਤਨ ਹਿਤੈ ਫਿਰੈ ਦੂਖ ਨ ਜਾਪੈ। ਹਰ ਹਰਿ ਹਰ ਜਾਪੀਐ ਅੰਤਰ ਲਿਵ ਲਾਈ। ਕਿਲ ਵਿਖੈ ਉਤਰੈ ਸੁਧ ਹੋਏ ਸਾਧੂ ਸਰਣਾਈ। ਸੁਨਤ ਜਪਤ ਹਰੈ ਨਾਮ ਜਸ ਤਾ ਕੀ ਦੂਰ ਬਿਲਾਈ। ਮਹਾ ਮੰਤਰ ਨਾਨਕ ਕਥੈ ਹਰ ਕੇ ਗੁਣ ਗਾਈ। ਬਿਲਾਵਲ ਮਹੱਲਾ ਪੰਜਵਾ। ਹਰ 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 ਅਰਾਧੀਐ ਹੋਈਏ ਅਰੂਗ। ਰਾਮਚੰਦ ਕੀ ਲਸ਼ਟਿਕਾ ਜਿਨ ਮਾਰਿਆ ਰੋਗ ਰਹਾਉ। ਗੁਰ ਪੂਰਾ ਹਰ ਜਾਪੀਐ ਨਿਰਕੀਚੇ ਭੋਗ। ਸਾਧ ਸੰਗ ਕੈ ਵਾਰਣੈ ਮਿਲਿਆ ਸੰਜੋਗ। ਜਿਸ ਸਿਮਰਤ ਸੁਖ ਪਾਈਐ ਬਿਨਸੀ ਬਿਯੋਗ। ਨਾਨਕ ਪ੍ਰਭ ਸਰਨਾਗਤੀ ਕਰਨ ਕਾਰਨ ਜੋਗ। ਬਿਲਾਵਲ ਮਹੱਲਾ ਪੰਜਵਾ। ਦੁਪਦੀ ਘਰ ਪੰਜਵਾ। ਇਕ ਓੰਕਾਰੀ ਸਤਿਗੁਰ ਪ੍ਰਸਾਦਿ। ਅਰੁ ਪਾਸਾ ਤਿਆਗਿਆ ਦਾਰੂ ਨਾਮ ਲਿਆ ਤਾ ਪਾਸਾ ਮਿਟੇ ਰੋਗ ਸੀਤਲ ਮਨ ਭਇਆ। ਗੁਰ ਪੂਰਾ ਆਰਾਧਿਆ ਸਗਲਾ ਦੁਖ ਗਿਆ। ਰਖਨ ਹਾਰ ਰਾਖਿਆ ਆਪਣੀ ਕਰਮ ਅਰਵ। ਬਾਹਾਂ ਪਕੜ ਪ੍ਰਭ ਕਾਢਿਆ ਕੀਨਾ ਆਪਣੇ ਆ। ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭਇਆ। ਬਿਲਾਵਲ ਮਹੱਲਾ ਪੰਜਵਾ। ਰੋਗ ਮਿਟਾਇਆ ਆ ਪ੍ਰਭ ਉਪਜੈ ਸੁਖ ਸ਼ਾਂਤ। ਵਟ ਪ੍ਰਤਾਪ ਅਚਰਜ ਰੂਪ। ਹਰ ਕੀਨੀ ਦਾਤ। ਗੁਰ ਗੋਬਿੰਦ ਕਿਰਪਾ ਕਰੀ ਰਖਿਆ ਮੀਰਾ ਭਾਈ। ਹਮ ਤਿਸ ਕੀ ਸਰਨਾਗਤੀ ਜੋ ਸਦਾ ਸਹਾਈ ਰਹਾਉ। ਬਿਰਥੀ ਕਦੇ ਨ ਹੋਵਾਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਬਿਲਾਵਲ ਮਹੱਲਾ ਪੰਜਵਾ। ਤਾਤੀ ਵਾਵ ਨ ਲੱਗਈ ਪਾਰ ਬ੍ਰਹਮ ਸਰਣਾਈ। ਚੌਗਿਰਦ ਹਮਾਰੇ RAM ਕਾਰ ਦੁਖ ਲੱਗੇ ਨਾ ਪਾਈ। ਸਤਿਗੁਰ ਪੂਰਾ ਭੇਟਿਆ ਜਿਨ ਬਨਤ ਬਣਾਈ। RAM ਨਾਮ ਔਖਦਿਆ ਏਕਾ ਲਿਵ ਲਾਈ ਰਹਾਉ। ਰਾਖ ਲਿਏ ਤਨ ਰਖਨ ਹਾਰ ਸਭ ਵਿਆਧ ਮਿਟਾਈ। ਕਉ ਨਾਨਕ ਕਿਰਪਾ ਪਈ ਪ੍ਰਭ ਹੈ ਸਹਾਈ।
ਰਾਖ ਲਿਏ ਤਿਨ ਰਖਨ ਹਾਰ, ਸਭ ਬਿਆਧ ਮਿਟਾਈ। ਕਉ ਨਾਨਕ ਕਿਰਪਾ ਭਈ ਪ੍ਰਭ ਭੈ ਸਹਾਈ। ਬਿਲਾਵਲ ਮਹੱਲਾ ਪੰਜਵਾ। ਆਪਣੇ ਬਾਲਕਾ ਰਖਿਆ ਨਾ ਪਾਰ ਬ੍ਰਹਮ ਗੁਰ ਦੀਵਾ, ਸੁਖ ਸਾਂਤ ਸਹਿਜ ਆਨੰਦ ਭਈ, ਪੂਰਨ ਭਈ ਸੇਵਾ ਰਹਾਉ। ਭਜਨਾ ਕੀ ਬੇਨਤੀ ਸੁਣੀ ਪ੍ਰਭ ਆਪ, ਰੋਗ ਮਿਟਾ ਜੀਵਾਲਿਨ ਜਾ ਕਾ ਵਡ ਪ੍ਰਤਾਪ। ਦੁਖ ਮਾਰੇ ਬਖਸ਼ਿਨ ਆਪਣੀ ਕਲਤਾਰੀ, ਮਨ ਬਾਂਛਤ ਫਲ ਦਿੱਤਨ ਨਾਨਕ ਬਲਿਹਾਰੀ। ਬਿਲਾਵਲ ਮਹੱਲਾ ਪੰਜਵਾ। ਤਾਪ ਲਾਇਆ ਗੁਰ ਸਿਰਜਨਹਾਰੂ, ਸਤਿਗੁਰ ਆਪਣੇ ਕੋ ਬਲ ਜਾਈ। ਜਿਨ ਪੈਜ ਰਖੀ ਸਾਰੇ ਸੰਸਾਰ ਰਹਾਉ। ਕਰ ਮਸਤਕ ਧਾਰ ਬਾਲਕ ਰਖ ਲੀਨੋ, ਪ੍ਰਭ ਅੰਮ੍ਰਿਤ ਨਾਮ ਮਹਾਰਸ ਦੀਨੋ। ਦਾਸ ਕੀ ਲਾਜ ਰਖੈ ਮਿਹਰਬਾਨ, ਗੁਰੂ ਨਾਨਕ ਬੋਲਾਏ ਦਰਗਹਿ ਪਰਵਾਨ। ਬਿਲਾਵਲ ਮਹੱਲਾ ਪੰਜਵਾ। ਤਾਪ ਪਾਪ ਤੇ ਰਾਖੀ ਆਪ, ਸੀਤਲ ਪੈ ਗੁਰ ਵਚਨੀ ਚਰਨੀ ਲਾਗੇ। ਰਾਮ ਨਾਮ ਹਿਰਦੇ ਮੈਂ ਜਾਪ ਰਹਾਉ। ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਦਾਨਵ ਖੰਡ ਪ੍ਰਤਾਪ। ਦੁਖ ਬਿਨਸੇ ਸੁਖ ਅਨੰਦ ਪ੍ਰਵੇਸਾ, ਤਿਸਨਾ ਬੁਝੀ ਮਨ ਤਨ ਸਚ ਰਬ। ਨਾਥ ਕੋ ਨਾਥ ਸਰਬ ਸਮਰੱਥਾ, ਸਤਿ ਸ੍ਰੀ ਕੋ ਮਾਈ ਬਾਪ। ਭਾਈ ਤਛਲ ਪੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਲਾਪ। ਬਿਲਾ ਸੋਰਠ ਮਹਲਾ ਪੰਜਵਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਅਰੋਗਾ। ਕੋਟ ਵਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਪ੍ਰਭ ਬਾਣੀ ਸਹਿ ਸੁਭਾਖਿਆ, ਗਾਓ ਸੁਣੋ ਪੜੋ ਨਿਤ ਭਾਈ। ਗੁਰ ਪੂਰੇ ਤੂੰ ਰਾਖਿਆ ਰਹਾਉ। ਸਾਚਾ ਸਾਹਿਬ ਮਿੱਤ ਵਡਾਈ, ਭਗਤ ਵਛਲ ਦਿਆਲਾ। ਸੰਤਾਂ ਕੀ ਪੈ ਰਖਦਾ ਆਇਆ, ਬਿਰਦ ਪ੍ਰਤਪਾਲਾ। ਹਰਿ ਅੰਮ੍ਰਿਤ ਨਾਮ ਭੋਜਨ ਨਿਤ ਭੁੰਚਾ, ਸਰਬ ਵੇਲਾ ਮੁਖ ਪਾਵੋ। ਜਰਾ ਮਰਾ ਤਾਪ ਸੋ ਨਾਠਾ, ਗੁਣ ਗੋਵਿੰਦ ਨਿਤ ਗਾਵੋ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰਾ, ਗੁਰੂ ਨਾਨਕ ਕੀ ਵਡਿਆਈ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਸੋਰਠ ਮਹੱਲਾ ਪੰਜਵਾ। ਸੂਖ ਮੰਗਲ ਕਲਿਆਣ ਸਹਿਜ ਧੁਨ, ਪ੍ਰਭ ਕੇ ਚਰਨ ਨਿਹਾਰਿਆ। ਰਾਖਨ ਹਾਰੇ ਰਾਖਿਓ ਬਾਰਕ, ਸਤਿਗੁਰ ਤਬ ਤਾਰਿਆਉ।
ਉਬਰੇ ਸਤਿਗੁਰ ਕੀ ਸਰਣਾਈ, ਜਾ ਕੀ ਸੇਵ ਨਾ ਬਿਰਥੀ ਜਾਈ ਰਹਾਉ। ਕਰ ਮੈਂ ਸੂ ਬਾਰ ਫਨ ਸੁਖਾ, ਪ੍ਰਭ ਆਪਣੇ ਭੈ ਦਿਆਲਾਉ। ਨਾਨਕ ਬਿਗਨ ਲਾਗੈ ਕੋ, ਮੇਰਾ ਪ੍ਰਭ ਹੋਆ ਕਿਰਪਾਲਾ। ਸੋਰਠ ਮਹੱਲਾ ਪੰਜਵਾਂ। ਗੈ ਕਲੇਸ਼ ਰੋਗ ਸਭ ਨਾਸੀ, ਪ੍ਰਭ ਆਪਣੇ ਕਿਰਪਾ ਧਾਰੀ। ਆਠ ਪਹਿਰ ਆਰਾਧੋ ਸੁਆਮੀ, ਪੂਰਨ ਕਲ ਹਮਾਰੀ। ਹਾਜੀਉ ਤੂੰ ਸੁਖ ਸੰਪਤ ਰਾਸ, ਰਾਖ ਲਿਓ ਭਾਈ ਮੇਰੀ ਕੋ, ਪ੍ਰਭ ਆਗੇ ਅਰਦਾਸ ਰਹਾਉ। ਜੋ ਮੰਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ। ਕਉ ਨਾਨਕ ਗੁਰ ਪੂਰਾ ਭੇਟਿਓ, ਮਿਟਿਓ ਸਗਲਾ ਦੀਸਾ। ਸੋਰਠ ਮਹੱਲਾ ਪੰਜਵਾਂ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਗਲਾ ਦੁਖ ਮਿਟਾਇਆ। ਤਾਪ ਰੋਗੇ ਗੁਰ ਬਚਨੀ, ਮਨ ਇੱਛੇ ਫਲ ਪਾਇਆ। ਮੇਰਾ ਗੁਰ ਪੂਰਾ ਸੋ ਦਾਤਾ, ਕਰਨ ਕਾ ਸਮਰਾ ਸੁਆਮੀ, ਪੂਰਨ ਪੁਰਖ ਵਿਦਾਤਾ ਰਹਾਉ। ਆਨੰਦ ਮਨੋ ਮੰਗਲ ਗੁਣ ਗਾਵੋ, ਗੁਰੂ ਨਾਨਕ ਪੈ ਦਿਆਲਾ। ਜੈ ਜੈਕਾਰ ਭੈ ਜਗ ਪੀਤਰ, ਹੋਆ ਪਾਰ ਬ੍ਰਹਮ ਰਖਵਾਲਾ। ਸੋਰਠ ਮਹੱਲਾ ਪੰਜਵਾਂ। ਦੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰਿਆ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸਵਾਰਿਆ। ਹੋਈ ਰਾਜੀ RAM ਕੀ ਰਖਵਾਲੀ, ਸੂ ਸਹਿ ਆਨੰਦ ਗੁਣ ਗਾਵੋ। ਮਨ ਤਨ ਦੇਹ ਸੁਖਾਲੀ ਰਹਾਉ। ਪਤਿਤ ਉਤਾਰਨ ਸਤਿਗੁਰ ਮੀਰਾ, ਮੋਹਿ ਤਿਸ ਕਾ ਭਰਵਾਸਾਈ। ਬਖਸ਼ ਲੈ ਸਭ ਸੱਚੇ ਸਾਹਿਬ, ਸੁਨ ਨਾਨਕ ਕੀ ਅਰਦਾਸਾ। ਸੋਰਠ ਮਹੱਲਾ ਪੰਜਵਾਂ। ਬਖਸ਼ਾ ਪਾਰ ਬ੍ਰਹਮ ਪਰਮੇਸ਼ਰ, ਸਗਲੇ ਰੋਗ ਬਿਦਾਰੀ। ਗੁਰ ਪੂਰੇ ਕੀ ਸਰਨੀ ਉਬਰੇ, ਕਾਜ ਸਰ ਸਵਾਰੀ। ਹਰ ਜਨ ਸਿਮਰਿਆ ਨਾਮ ਤਾਰ, ਤਾਉ ਤਾਰਿਆ ਸਤਿਗੁਰ ਪੂਰਾ, ਆਪਣੀ ਕਿਰਪਾ ਧਾਰ ਰਹਾਉ। ਸਦਾ ਆਨੰਦ ਕਰੇ ਮੇਰੀ ਪਿਆਰੀ, ਹਰ ਗੋਬਿੰਦ ਗੁਰ ਰਾਖਿਆ। ਵੱਡੀ ਵਡਿਆਈ ਨਾਨਕ ਤੇ ਕੀ, ਸਾਚ ਸ਼ਬਦ ਸਤ ਭਾਖਿਆ। ਸੋਰਠ ਮਹੱਲਾ ਪੰਜਵਾਂ। ਤੈ ਕਿਰਪਾਲ ਸੁਆਮੀ ਮੇਰੇ, ਤੇ ਸਾਚੈ ਦਰਬਾਰੀ। ਸਤਿਗੁਰ ਤਾਪ ਗਵਾਇਆ ਭਾਈ, ਠਾਨ ਪਈ ਸੰਸਾਰੀ। ਆਪਣੇ ਜੀ ਜੰਤ ਆਪੇ ਰਾਖੀ, ਜਮੈ ਕੀਓ ਹਟ ਤਾਰੀ। ਹਰ ਕੀ ਚਰਨ ਹਿਰਦੇ ਉਰ ਧਾਰ, ਸਦਾ ਸਦਾ ਪ੍ਰਭ ਸਿਮਰਿਆ ਭਾਈ।
ਦੁਖ ਕਿਲਵਿਖ ਕਾਟਨ ਹਾਰੀ। ਰਹਾਉ। ਤਿਸ ਕੀ ਸਰਨੀ ਉਬਰੈ ਪਾਈ, ਜਿਨ ਰਚਿਆ ਸਭ ਕੋਈ। ਕਰਨ ਕਾ ਸਮਰੱਥ ਸੋ ਪਾਈ, ਸੱਚਾ ਸੱਚੀ ਸੋਈ। ਨਾਨਕਾ ਪ੍ਰਭੂ ਧਿਆਈਐ ਪਾਈ, ਮਨ ਤਨ ਸੀਤਲ ਹੋਈ। ਸੋਰਠ ਮਹੱਲਾ ਪੰਜਵਾ। ਸੰਤ ਹਰ ਨਾਮ ਧਿਆਈ, ਸੁਖ ਸਾਗਰੀ ਪ੍ਰਭ ਵਿਸਰੋ ਨਾਹੀ, ਮਨ ਚਿੰਦਿਆੜਾ ਫਲ ਪਾਈ। ਰਹਾਉ। ਸਤਿਗੁਰ ਪੂਰੇ ਤਾਪ ਗਵਾਇਆ, ਆਪਣੀ ਕਿਰਪਾ ਧਾਰੀ। ਪਾਰ ਬ੍ਰਹਮ ਪ੍ਰਭ ਭੈ ਦਿਆਲਾ, ਦੁਖ ਮਿਟਿਆ ਸਭ ਪਰਵਾਰੀ। ਸਰਬ ਨਿਧਾਨ ਮੰਗਲ ਰਸ ਰੂਪਾ, ਹਰ ਕਾ ਨਾਮ ਦਾਰੂ। ਨਾਨਕ ਪਤ ਰਾਖੀ ਪਰਮੇਸ਼ਰੀ, ਉਧਰਿਆ ਸਭ ਸੰਸਾਰੂ। ਸੋਰਠ ਮਹੱਲਾ ਪੰਜਵਾ। ਮੇਰਾ ਸਤਿਗੁਰ ਰਖਵਾਲਾ ਹੁਆ, ਧਾਰ ਕਿਰਪਾ ਪ੍ਰਭ ਦੇ ਰਾਖਿਆ। ਹਰ ਗੋਬਿੰਦ ਨਮਨ ਰੁਆ। ਰਹਾਉ। ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ। ਸਾਧ ਸੰਗਤ ਤੇ ਸਫਲ ਪਾਈ, ਸਤਿਗੁਰ ਕੈ ਬਲ ਜਾਈ। ਹਲ ਪਲ ਪ੍ਰਾਦੁਐ ਸਵਾਰੇ, ਹਮਰਾ ਗੁਣ ਆਗੁ ਨ ਵਿਚਾਰਿਆ। ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਸਫਲ ਕਰ ਮਹਿ।